ਲਗਭਗ 50000 ਤੋਂ ਉੱਪਰ ਸੀਗੇ ਪੈਸੇ ਕਿਉਂਕਿ ਅੱਜ ਡੀਲਰ ਆਉਣੀ ਸੀ ਉਹਨਾਂ ਨੂੰ ਪੈਸੇ ਦੇਣੇ ਸੀ ਦੋ ਦਿਨ ਹਫ਼ਤੇ ਦੀ ਪੇਮੈਂਟ ਬੂਕਿੰਗ ਸੀ ਅਸੀਂ ਕਿੱਥੇ ਨਹੀਂ ਸੀ ਤੇ ਅੱਜ ਪੈਸੇ ਦੇਣੇ ਸੀ ਇਸ ਕਰਕੇ ਪੈਸੇ ਨਹੀਂ ਹੁੰਦੇ ਸੀ ਮੈਂ ਇੱਕ ਦੁਕਾਨ ਤੋਂ 12:25 ਤੋਂ ਬਾਥਰੂਮ ਗਿਆ ਤੇ ਬਾਥਰੂਮ ਕਰਕੇ ਜਦ ਵਾਪਸ ਆਇਆ ਤਾਂ ਛੇਰ ਤੇ ਬੈਠਾ ਹਤੂ ਧੋਕੇ ਉਸ ਤੋਂ ਬਾਅਦ ਡੀਲਰ ਆਏ ਪੈਸੇ ਲੈਣ ਵਾਸਤੇ ਅੱਛੇ ਲਈ ਮੈਂ ਆਪਣਾ ਗੱਲਾ ਦੇਖਿਆ ਤੇ ਮੇਰਾ ਗੱਲਾ ਖਾਲੀ ਬਿਲਕੁਲ ਖਾਲੀ ਸੀਗਾ ਤੇ ਕੁਛ 60 ਰੁਪਏ ਥੱਲੇ ਡਿੱਗੇ ਹੋ ਸਕੇ ਜਦ ਕਿ ਅੱਜ ਤੱਕ ਮੇਰੇ ਪੈਸੇ ਕਦੀ ਥੱਲੇ ਨਹੀਂ ਡਿੱਗੇ ਸਮਾਲ ਦੇ ਅਨਸਾਰ ਠੀਕ ਹੈ ਉਸ ਤੋਂ ਬਾਅਦ ਮੈਂ ਚੰਬੇ 'ਚ ਬੈ ਕੇ ਪੈਸੇ ਕਿੱਥੇ ਮੈਂ ਕਾਕੇ ਨੂੰ ਫੋਨ ਕੀਤਾ ਇਹ ਕਹਿੰਦਾ ਮੈਂ ਲੈ ਆਇਆ ਵਾਈਫ ਨੂੰ ਫੋਨ ਕੀਤਾ ਕਹਿੰਦੀ ਉਹ ਲੈ ਗਏ ਆ ਠੀਕ ਹੈ ਫਿਰ ਉਸ ਤੋਂ ਬਾਅਦ ਮੈਂ ਇਹਨੂੰ ਇਹਨੇ ਆਪਣੇ ਦੋਸਤ ਨੂੰ ਫੋਨ ਕੀਤਾ ਅਸੀਂ ਕੈਮਰਾ ਖੰਗਾ ਲਿਆ ਉਹਦੇ ਵਿੱਚ ਇੱਕ ਨੀਲੀ ਜੈਕਟ ਵਾਲਾ ਹੁੱਡੀ ਹੁੱਡ ਵਾਲੀ ਉਹਨੇ ਪਾਈ ਹੋਈ ਸੀ ਉਹ ਰੰਗੇ ਹੱਤੀ ਪੈਸੇ ਕੱਢਦਾ ਫੜਿਆ ਗਿਆ ਪਰ ਕਿਉਂਕਿ ਬਹੁਤ ਲੋਕ ਆਉਂਦੇ ਆ ਇਹਨਾਂ ਦੀ ਸਾਨੂੰ ਇਹ ਨਹੀਂ ਪਤਾ ਕਿ ਬੱਚੇ ਕੌਣ ਸੀ ਕੌਣ ਨਹੀਂ ਕੁਝ ਪਹਿਲਾਂ ਦੇਖਿਆ ਤੁਸੀਂ ਐਦਾਂ ਦਾ ਬੰਦਾ ਜੀ ਕਿਤੇ ਮੈਂ ਕਦੀ ਇਹ ਨਹੀਂ ਇਸ ਡਰੈਸ ਨਹੀਂ ਲੱਗੇ ਦੇਖਿਆ ਹੋਊਗਾ ਤਾਂ ਮੈਨੂੰ ਇੰਟੈਂਸ਼ਨਲੀ ਮੈਨੂੰ ਕੋਈ ਯਾਦ ਨਹੀਂ ਇਹਦੇ ਬਾਰੇ ਠੀਕ ਹੈ ਹੁਣ ਕੋਈ ਪੇਤੀ ਆ ਜਿਹੜਾ ਕੋਈ ਆਉਂਦਾ ਹੈ ਡੇਲੀ ਦੇਖਦਾ ਹੈ ਜਿਹਨੇ ਦੇਖਿਆ ਤੁਹਾਡੀ ਕੋਈ ਫਿਕਸ ਟਾਈਮਿੰਗ ਵੀ ਆ ਵੀ ਇੰਨੇ ਵਜੇ ਤੁਸੀਂ ਬਾਥਰੂਮ ਜਾਂਦੇ ਹੋ ਜਾਂ ਫਿਰ ਜਾਂਦੇ ਹੋ ਜਾਂ ਕਿਤੇ ਕੰਮ ਜਾਂਦੇ ਹੋ ਇੰਨੇ ਵਜੇ ਨਹੀਂ ਨਹੀਂ ਮੈਨੂੰ ਥੋੜੀ ਜੀ ਕੋਈ ਵੀਰ ਬਾਥਰੂਮ ਜ਼ਿਆਦਾ ਆਉਣ ਦੀ ਪ੍ਰੋਬਲਮ ਹੁੰਦੀ ਹੈ ਜੇ ਲਿਆਉਂਦਾ ਮੈਂ ਉਸੇ ਚਲੇ ਜਾਂਦਾ ਇਹ ਤਾਂ ਫਿਕਸ ਟਾਈਮ ਕੋਈ ਨਹੀਂ ਲਗਭਗ 50000 ਤੋਂ ਉੱਪਰ ਸੀਗੇ ਪੈਸੇ ਕਿਉਂਕਿ ਅੱਜ ਡੀਲਰ ਆਉਣੇ ਸੀ ਉਹਨਾਂ ਨੂੰ ਪੈਸੇ ਦੇਣੇ ਸੀ ਦੋ ਦਿਨਾਂ ਹਫ਼ਤਿਆਂ ਦੀ ਪੇਮੈਂਟ ਬੂਕਿੰਗ ਸੀ ਅਸੀਂ ਦਿੱਥੇ ਨਹੀਂ ਸੀਗੇ ਤੇ ਅੱਜ ਪੈਸੇ ਦੇਣੇ ਸੀ ਇਸ ਕਰਕੇ ਪੈਸੇ ਨਹੀਂ ਹੁੰਦੇ ਸੀ ਮੈਂ ਇੱਕ ਦੁਕਾਨ ਤੋਂ 12:25 ਤੋਂ ਬਾਥਰੂਮ ਗਿਆ ਤੇ ਬਾਥਰੂਮ ਕਰਕੇ ਜਦ ਵਾਪਸ ਆਇਆ ਤਾਂ ਛੇਰ ਤੇ ਬੈਠਾ ਹਤੂ ਧੋਕੇ ਉਸ ਤੋਂ ਬਾਅਦ ਡੀਲਰ ਆਏ ਪੈਸੇ ਲੈਣ ਵਾਸਤੇ ਅੱਛੇ ਲਈ ਮੈਂ ਆਪਣਾ ਗੱਲਾ ਦੇਖਿਆ ਤੇ ਮੇਰਾ ਗੱਲਾ ਖਾਲੀ ਬਿਲਕੁਲ ਖਾਲੀ ਸੀਗਾ ਤੇ ਕੁਛ 60 ਰੁਪਏ ਥੱਲੇ ਡਿੱਗੇ ਹੋ ਸਕੇ ਜਦ ਕਿ ਅਜ ਤੱਕ ਮੇਰੇ ਪੈਸੇ ਕਦੀ ਥੱਲੇ ਨਹੀਂ ਡਿੱਗੇ ਸਮਾਲ ਦੇ ਅਨਸਾਰ ਠੀਕ ਹੈ ਉਸ ਤੋਂ ਬਾਅਦ ਮੈਂ ਚਮੇ ਵਿੱਚ ਬੈ ਕੇ ਪੈਸੇ ਕਿੱਥੇ ਹੈ ਮੈਂ ਕਾਕੇ ਨੂੰ ਫੋਨ ਕੀਤਾ ਇਹ ਕਹਿੰਦਾ ਮੈਂ ਲੈ ਆਇਆ ਵਾਈਫ ਨੂੰ ਫੋਨ ਕੀਤਾ ਕਹਿੰਦੀ ਉਹ ਲੈ ਗਏ ਆ ਠੀਕ ਹੈ ਫਿਰ ਉਸ ਤੋਂ ਬਾਅਦ ਮੈਂ ਇਹਨੂੰ ਇਹਨੇ ਆਪਣੇ ਦੋਸਤ ਨੂੰ ਫੋਨ ਕੀਤਾ ਅਸੀਂ ਕੈਮਰਾ ਖੰਗਾ ਲਿਆ ਉਹਦੇ ਵਿੱਚ ਇੱਕ ਨੀਲੀ ਜੈਕਟ ਵਾਲਾ ਹੁੱਡੀ ਹੁੱਡ ਵਾਲੀ ਉਹਨੇ ਪਾਈ ਹੋਈ ਸੀ ਉਹ ਰੰਗੇ ਹੱਤੀ ਪੈਸੇ ਕੱਢਦਾ ਫੜਿਆ ਗਿਆ ਪਰ ਕਿਉਂਕਿ ਬਹੁਤ ਲੋਕ ਆਉਂਦੇ ਆ ਇਨਾਂ ਦੀ ਸਾਨੂੰ ਇਹ ਨਹੀਂ ਪਤਾ ਕਿ ਬੱਚੇ ਕੌਣ ਸੀ ਕੌਣ ਨਹੀਂ ਕੁਛ ਪਹਿਲਾਂ ਦੇਖਿਆ ਤੁਸੀਂ ਐਦਾਂ ਦਾ ਬੰਦਾ ਜੀ ਕਿਤੇ ਮੈਂ ਕਦੀ ਇਹ ਨਹੀਂ ਇਸ ਡਰੈਸ ਨਹੀਂ ਲੱਗੇ ਦੇਖਿਆ ਹੋਊਗਾ ਤਾਂ ਮੈਨੂੰ ਇੰਟੈਂਸ਼ਨਲੀ ਮੈਨੂੰ ਕੋਈ ਯਾਦ ਨਹੀਂ ਇਹਦੇ ਬਾਰੇ ਠੀਕ ਹੈ ਹੁਣ ਕੋਈ ਪੇਤੀ ਆ ਜਿਹੜਾ ਕੋਈ ਆਉਂਦਾ ਹੈ ਡੇਲੀ ਦੇਖਦਾ ਹੈ ਜੇ ਨਹੀਂ ਦੇਖਿਆ ਤੁਹਾਡੀ ਕੋਈ ਫਿਕਸ ਟਾਈਮਿੰਗ ਵੀ ਆ ਵੀ ਇੰਨੇ ਵਜੇ ਤੁਸੀਂ ਬਾਥਰੂਮ ਜਾਂਦੇ ਹੋ ਜਾਂ ਫਿਰ ਜਾਂਦੇ ਹੋ ਜਾਂ ਕਿਤੇ ਕੰਮ ਜਾਂਦੇ ਹੋ ਇੰਨੇ ਵਜੇ ਨਹੀਂ ਨਹੀਂ ਮੈਨੂੰ ਥੋੜੀ ਜੀ ਕੋਈ ਵੀਰ ਬਾਥਰੂਮ ਜ਼ਿਆਦਾ ਆਉਣ ਦੀ ਪ੍ਰੋਬਲਮ ਹੁੰਦੀ ਹੈ ਜੇ ਲਿਆਉਂਦਾ ਮੈਂ ਉਸੇ ਚਲੇ ਜਾਂਦਾ ਇਹ ਤਾਂ ਫਿਕਸ ਟਾਈਮ ਕੋਈ ਨਹੀਂ ਹੈਗਾ